ਵਿਕਦੀ ਹੈ, ਜੇ ਉਹ 10 ਪੇਟੀ ਵੇਚਦੇ, ਇਹ ਦੋ ਪੇਟੀ ਵੇਚ ਸਫਾ।
ਸਰ, ਦੱਸ ਦਿਓ, ਅੱਜ ਵੱਖ ਵੱਖ ਦੁਕਾਨਾਂ ਚੈਕਿੰਗ ਕੀਤੀ ਗਈ, ਕਾਹਦੀ ਚੈਕਿੰਗ ਕਰ ਰਹੇ ਹੋ?
ਅੱਜ ਉਹ ਮਾਨਯੋਗ ਡਿਪਟੀ ਕਮਿਸ਼ਨਰ ਜੀ ਦੇ ਹੁਕਮਾਂ ਅਨੁਸਾਰ ਚਾਈਨਾ ਡੋਰ ਦੀ ਵੱਖ ਵੱਖ ਦੁਕਾਨਾਂ ਤੇ ਚੈਕਿੰਗ ਕੀਤੀ ਗਈ ਹੈ। ਸਾਰੇ ਦੁਕਾਨਦਾਰਾਂ ਨੂੰ ਹਦਾਇਤ ਕੀਤੀ ਗਈ ਹੈ ਵੀ ਚਾਈਨਾ ਡੋਰ ਨਾ ਵੇਚੀ ਜਾਏ। ਖਾਸ ਕਰਕੇ ਧਾਰੀਵਾਲ 'ਚ ਜ਼ਿਆਦਾ ਸ਼ਿਕਾਇਤਾਂ ਆ ਰਹੀਆਂ ਵੀ ਚਾਈਨਾ ਡੋਰ ਦੀ ਵਿਕਰੀ ਹੋ ਰਹੀ ਆ, ਪਰ ਚੈਕਿੰਗ ਦੌਰਾਨ ਕੋਈ ਵੀ ਚਾਈਨਾ ਡੋਰ ਦਾ ਗੱਟੂ ਨਹੀਂ ਪਾਇਆ ਗਿਆ ਤੇ ਫਿਰ ਵੀ ਇਹਨਾਂ ਨੂੰ ਅਲਰਟ ਕੀਤਾ ਗਿਆ, ਚਾਈਨਾ ਡੋਰ ਨਹੀਂ ਵੇਚਣੀ, ਇਹਨਾਂ ਦੇ ਬਹੁਤ ਨੁਕਸਾਨ ਹਨ। ਚਾਈਨਾ ਡੋਰ ਨਾਲ ਆਮ ਰਾਹ ਜਾਂਦਿਆਂ ਨੂੰ ਗਰਦਨਾਂ ਕੱਟੀਆਂ ਜਾਂਦੀਆਂ, ਕਈ ਤਰ੍ਹਾਂ ਦੇ ਸਰੀਰਕ ਅੰਗ ਕੱਟੇ ਜਾਂਦੇ ਹਨ ਤੇ ਜਿਹਦੇ ਨਾਲ ਕਾਫੀ ਨੁਕਸਾਨ ਹੁੰਦਾ, ਜਾਨੀ ਤੇ ਮਾਲੀ ਨੁਕਸਾਨ ਹੁੰਦਾ ਜੀ। ਹਾਂਜੀ, ਬਿਲਕੁਲ ਕਾਰਵਾਈ ਹੋ ਰਹੀ ਹੈ ਜੀ। ਜਿਹੜਾ ਚਾਈਨਾ ਡੋਰ ਕੋਈ ਵੇਚਦਾ ਫੜਿਆ ਜਾਂਦਾ ਹੈ, ਉਹਦੇ ਖਿਲਾਫ ਕ੍ਰਿਮੀਨਲ ਕਾਰਵਾਈ ਹੋ ਸਕਦੀ ਹੈ।
ਮਹਾਰਾਜ, ਧਿਆਨ ਨਾਲ। ਹੋਰ ਕਿੱਦਾਂ? ਸਾਹਿਬ ਨਾ।
ਤਹਿਸੀਲਦਾਰ ਸਾਹਿਬ ਆਏ।
ਅੱਛਾ, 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 ਅੱਛਾ। ਉਹ ਭਰਾ।
ਹਾਂਜੀ।
ਇਹ ਕੀ ਪੀਣਾ ਪਹਿਲਾਂ?
ਹਾਂ ਸਰ, ਦੱਸ ਦਿਓ ਆਪਣਾ ਨਾਮ ਤੇ ਦੱਸ ਦਿਓ।
ਮੈਂ ਨਾਇਬ ਤਹਿਸੀਲਦਾਰ ਧਾਰੀਵਾਲ ਆਪਣੇ ਪੁਲਿਸ ਪ੍ਰਸ਼ਾਸਨ ਨਾਲ ਤੇ ਆਪਣੇ ਸਟਾਫ ਨਾਲ ਚਾਈਨਾ ਡੋਰ ਦੀ ਚੈਕਿੰਗ ਕਰਨ ਲਈ ਆਏ ਹਾਂ।
ਇਹ ਵੇਚੋ, ਜਿੰਨਾ ਮਰਜ਼ੀ ਵੇਚੋ। ਦੂਜਾ।
ਹਾਂ, ਇਹ ਸਾਰਾ ਚੱਲਦਾ ਪਿਆ।
ਹੋਰ ਆਹ ਤਾਂ ਠੀਕ ਆ।
ਹਾਂਜੀ, ਨਾਲ ਦੂਜਾ ਚੱਲਣ ਡਿਆ ਇੰਡੀਅਨ ਜਿਹੜਾ ਮੋਨੋ ਮੋਨੋ।
ਹੋਰ ਇਹਦੇ ਚ ਕੀ?
ਇਹ ਕਾਗਜ਼ ਦੀ ਦੂਜੀ ਆਂਦੀ ਉਹ ਪੈਕ ਹੋਈ ਹੁੰਦੀ।
ਕੰਪਲੇਂਟ ਹੈਗੀ ਹੈ ਤੇ ਜੇ ਉਹ ਹੋਵੇ ਨਾ।
ਤੇ ਦਿੱਕਤ ਹੈ ਕੀ ਹੈ ਕਿਸੇ
ਔਰ ਜੇ ਭਾਰਾ ਤੇ ਇਹ ਬਹੁਤ ਨਿਕਲਾਂ ਵੇਚਦੇ ਸਾਰਾ। ਮੈਂ ਕਰਦਾ ਇਹਦੇ ਵਿੱਚ ਮੈਨੂੰ ਨਹੀਂ ਵੇਚਦਾ। ਤੁਹਾਨੂੰ ਚਾਹੀਦੀ, ਮੈਂ ਨਹੀਂ ਵੇਚਦਾ। ਅਸੀਂ ਧਾਗਾ ਵੇਚਦੇ 50 50 ਵੇਚਦੇ। ਅਸੀਂ ਧਾਗੇ ਸਾਡੇ ਉਹ ਨਹੀਂ ਵੇਚਦੇ। ਸਾਡੇ ਕੀ ਸਾਡੇ ਸ਼ਹਿਰ 'ਚ ਅਸੀਂ ਇੱਕ
ਸਾਰੇ ਸ਼ਹਿਰ 'ਚ ਤਾਂ ਵੇਚਦੀ ਪਈ ਹੈ, ਵੇਚਣ ਦੇ ਆ।
ਸਾਡੇ ਦੁਕਾਨਾਂ ਦੇ ਇੱਕ ਹੈ ਜੀ।
ਆਹ ਦੇਖਿਓ ਹੁਣੇ ਬੱਚਿਆਂ ਨੇ ਚੜਾਉਣੀ ਆ, ਆਹ ਡੋਰ ਘੱਟ ਹੋਣੀ, ਉਹ ਜ਼ਿਆਦਾ ਹੋਣੀ।
ਤੁਸੀਂ ਭਰਾ ਲੱਗਦੇ ਹੋ, ਉਹ ਮੇਰਾ ਭਰਾ ਵਾ।
ਬਿਲਕੁਲ ਠੀਕ ਹੈ ਜੀ।
ਅਸੀਂ 70 ਹੋ ਜਾਏਗੇ ਜੇ ਕੋਈ ਦੁਕਾਨ ਤੇ ਤੀਸਰੀ ਆ ਜਾਏਗੀ ਕਿਤੇ।
ਚਲੋ ਠੀਕ ਹੈ ਜੀ, ਚੰਗੀ ਗੱਲ ਹੈ।
ਅਸੀਂ ਕਿਸੇ ਕੋਈ ਮੈਂ ਕਹਿ ਕੇ ਗਿਆ, ਤੀਸਰੀ ਦੁਕਾਨ ਦੀ ਮੈਂ ਨਹੀਂ ਗੱਲ ਕਰਦਾ।
ਸਰ, ਦੱਸ ਦਿਓ, ਅੱਜ ਵੱਖ ਵੱਖ ਦੁਕਾਨਾਂ ਚੈਕਿੰਗ ਕੀਤੀ ਗਈ, ਕੱਲ੍ਹ ਚੈਕਿੰਗ ਕਰ ਰਹੇ?
ਅੱਜ ਮਾਨਯੋਗ ਡਿਪਟੀ ਕਮਿਸ਼ਨਰ ਜੀ ਦੇ ਹੁਕਮ ਅਨੁਸਾਰ ਚਾਈਨਾ ਡੋਰ ਦੀ ਵੱਖ ਵੱਖ ਦੁਕਾਨਾਂ ਤੇ ਚੈਕਿੰਗ ਕੀਤੀ ਗਈ ਹੈ। ਸਾਰੇ ਦੁਕਾਨਦਾਰਾਂ ਨੂੰ ਹਦਾਇਤ ਕੀਤੀ ਗਈ ਹੈ ਵੀ ਚਾਈਨਾ ਡੋਰ ਨਾ ਵੇਚੀ ਜਾਏ। ਖਾਸ ਕਰਕੇ ਧਾਰੀਵਾਲ 'ਚ ਜ਼ਿਆਦਾ ਸ਼ਿਕਾਇਤਾਂ ਆ ਰਹੀਆਂ ਵੀ ਚਾਈਨਾ ਡੋਰ ਦੀ ਵਿਕਰੀ ਹੋ ਰਹੀ ਆ, ਪਰ ਚੈਕਿੰਗ ਦੌਰਾਨ ਕੋਈ ਵੀ ਚਾਈਨਾ ਡੋਰ ਦਾ ਗੱਟੂ ਨਹੀਂ ਪਾਇਆ ਗਿਆ ਤੇ ਫਿਰ ਵੀ ਇਹਨਾਂ ਨੂੰ ਅਲਰਟ ਕੀਤਾ ਗਿਆ, ਚਾਈਨਾ ਡੋਰ ਨਹੀਂ ਵੇਚਣੀ, ਇਹਨਾਂ ਦਾ ਬਹੁਤ ਨੁਕਸਾਨ ਹਨ। ਚਾਈਨਾ ਡੋਰ ਨਾਲ ਆਮ ਰਾਹ ਜਾਂਦਿਆਂ ਨੂੰ ਗਰਦਨਾਂ ਕੱਟੀਆਂ ਜਾਂਦੀਆਂ, ਕਈ ਤਰ੍ਹਾਂ ਦੇ ਸਰੀਰਕ ਦੇ ਅੰਗ ਕੱਟੇ ਜਾਂਦੇ ਹਨ ਤੇ ਜਿਹਦੇ ਨਾਲ ਕਾਫੀ ਨੁਕਸਾਨ ਹੁੰਦਾ, ਜਾਨੀ ਤੇ ਮਾਲੀ ਨੁਕਸਾਨ ਹੁੰਦਾ ਜੀ।
ਜੇ ਕੋਈ ਚਾਈਨਾ ਡੋਰ ਵੇਚਦਾ ਫੜਿਆ ਗਿਆ ਤਾਂ ਕਾਰਵਾਈ ਕੀਤੀ ਜਾਏਗੀ?
ਹਾਂਜੀ, ਬਿਲਕੁਲ ਕਾਰਵਾਈ ਹੋ ਰਹੀ ਹੈ ਜੀ। ਜਿਹੜਾ ਚਾਈਨਾ ਡੋਰ ਕੋਈ ਵੇਚਦਾ ਫੜਿਆ ਜਾਂਦਾ ਹੈ, ਉਹਦੇ ਖਿਲਾਫ ਕ੍ਰਿਮੀਨਲ ਕਾਰਵਾਈ ਹੋ ਸਕਦੀ ਹੈ।